भारत माता की जय! भारत माता की जय! भारत माता की जय! वंदे मातरम! भारत माता की जय! भारत माता
मातरम! वंदे मातरम! भारत माता की जय!
ਹਾਂਜੀ, ਅੱਜ ਤਿਰੰਗਾ ਯਾਤਰਾ ਕੱਢੀ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ ਆਪਣੇ ਦੇਸ਼ ਵਾਸੀਆਂ ਨੂੰ?
ਦੇਖੋ ਜੀ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਇੱਕ ਖੁਆਬ ਸੀ ਵੀ ਹਰੇਕ ਘਰ ਤੇ ਤਿਰੰਗਾ ਲਹਿਰਾਇਆ ਜਾਵੇ, ਤਾਂ ਕਿ ਦੇਸ਼ ਵਾਸੀਆਂ 'ਚ ਇੱਕ ਰਾਸ਼ਟਰੀ ਭਾਵਨਾ ਜਾਗੇ, ਦੇਸ਼ ਦਾ ਸਨਮਾਨ, ਝੰਡੇ ਦਾ ਸਨਮਾਨ ਹੋਵੇ ਤੇ ਹਰੇਕ ਦੁਸ਼ਮਣ ਦੇਸ਼ ਨੂੰ ਇਸ ਗੱਲ ਦਾ ਪਤਾ ਲੱਗੇ ਕਿ ਸਾਰਾ ਦੇਸ਼ ਇੱਕ ਮੁੱਠ ਹੈ। ਇਸ ਗੱਲ ਲਈ ਅੱਜ ਸਾਰੇ ਹੀ ਜਿਨ੍ਹਾਂ ਦਾ ਸਹਿਯੋਗ ਰਿਹਾ, ਬੜੇ ਧੰਨਵਾਦੀ ਹਾਂ। ਇਹਦੇ 'ਚੋਂ ਬਹੁਤੀਆਂ ਸੰਸਥਾਵਾਂ, ਬੱਚੇ, ਸਾਰੇ ਸ਼ਹਿਰ ਨਿਵਾਸੀ, ਹਰੇਕ ਵਰਗ ਦਾ ਬੰਦਾ ਸ਼ਾਮਲ ਹੋਇਆ। ਇਸ ਗੱਲ ਲਈ ਬੜੇ ਰਿਣੀ ਆ ਸਾਰੇ ਸ਼ਹਿਰ ਨਿਵਾਸੀਆਂ ਦੇ, ਜਿਨ੍ਹਾਂ ਨੇ ਇਸ ਤਿਰੰਗਾ ਯਾਤਰਾ ਨੂੰ ਬੜਾ ਕਾਮਯਾਬ ਕਰਿਆ। ਇਹਦੇ ਵਿੱਚ ਅਸੀਂ ਅੱਜ 121 ਫੁੱਟ ਦਾ ਲੰਬਾ ਤਿਰੰਗਾ ਝੰਡਾ ਲੈ ਕੇ ਸ਼ੋਭਾ ਯਾਤਰਾ ਕੱਢੀ ਸੀਗੀ, ਜਿਹੜੀ ਸਾਰੀ ਮੰਡੀ ਦੇ ਮੁੱਖ ਬਾਜ਼ਾਰਾਂ ਵਿੱਚ ਦੀ ਹੁੰਦੀ ਹੋਈ ਆਖਰ ਸੰਪੰਨ ਤੇ ਆਈ ਹੈ ਤੇ ਰਾਮਲੀਲਾ ਗਰਾਊਂਡ ਵਿੱਚ ਇਸ ਦਾ ਸਮਾਪਤ ਸਮਾਰੋਹ ਕਰਿਆ ਤੇ ਬੜਾ ਮਨ ਨੂੰ ਇਸ ਗੱਲ ਦੀ ਖੁਸ਼ੀ ਹੈ, ਉਲਾਸ ਹੈ, ਲੋਕਾਂ ਦਾ ਉਤਸ਼ਾਹ ਦੇਖ ਕੇ ਬੜਾ ਮਨ ਪ੍ਰਸੰਨ ਹੈ।